ਸਰੋਏ ਉਹ ਜੀ ਮੀਰੂ ਕਹਿੰਦਾ ਵੀ ਤੂੰ ਉੱਪਰ ਜਾ ਉੱਪਰ ਹੋਲ ਮਾਲਕਾ ਜਿਹੜਾ ਵੀ ਉੱਪਰ ਹੋਲ ਵੀ ਮਾਲ ਹੈਗਾ ਹਾਂ ਉਹ ਜੀ ਇਹ ਉੱਪਰ ਚਲੀ ਗਈ ਤੇ ਨੌਕਰ ਨੂੰ ਭਾਲੇ ਜਨਾ ਨੌਕਰ ਨੇ ਇਹਦੇ ਨਾਲ ਬੱਤ ਗੀਤੀ ਇਹਨਾਂ ਤੱਕਾ ਦੇ ਕੇ ਕਹਿ ਰਿਹਾ ਤੇ ਇਹਨੂੰ ਅਗਲੇ ਪੋਰਸ਼ਨ ਚ ਫਿੱਜ ਰਿਆ ਸੀਗਾ ਤੇ ਇਹ ਉੰਦਰੋਂ ਫਟਾਫਟ ਉਤਰੀ ਬਸ ਰੋਂਦੀ ਰੋਂਦੀ ਡਾਰ ਗਈ ਤੇ ਘਰ ਗਈ ਤੇ ਮਨ ਨੂੰ ਇਹਨਾਂ ਦੱਸਿਆ ਕਿ ਮੰਮੀ ਮੇਰੇ ਨਾਲ ਐਵੇਂ ਹੋਇਆ ਫਿਰ ਅਸੀਂ ਉਰੇ ਆਇਆ ਤੇ ਮਾਲਕ ਨੇ ਜਦੋਂ ਗੱਲ ਕੀਤੀ ਆ ਉਹਨੇ ਫਟਾਫਟ ਮੁੰਡਰ ਤੋਂ ਪਹਿਲਾਂ ਮੁੰਡੇ ਨੂੰ ਉੱਪਰ ਭੇਜ ਕੇ ਉਹਨੂੰ ਪੁਝਾ ਤਾ ਉਤੋਂ ਹੀ ਮਤਲਬ ਕਿਵੇਂ ਗਾਇਬ ਕੀਤਾ ਕਿਹੜਾ ਰਸਤਾ ਇਹਨਾਂ ਦੇ ਕੋਲੇ ਤੇ ਉਸ ਤੋਂ ਬਾਅਦ ਆਪ ਵੀ ਭੱਜ ਗਿਆ ਤੇ ਇਹ ਸ਼ਟਰ ਅਸੀਂ ਡਾਊਨ ਕੀਤਾ ਦੋਸਤੋ ਬਾਕੀ ਅੱਛਾ ਜੀ ਦੱਸੋ ਹਾਂ ਜੀ ਤੁਸੀਂ ਕਿੱਥੇ ਰਹਿੰਦੇ ਹੋ ਅਸੀਂ ਗੁਰੂ ਨਾਨਕ ਨਗਰ 88 ਨੰਬਰ ਗਲੀ 'ਚ ਰਹਿੰਦੇ ਹਾਂ ਸਾਰੇ ਮੱਲੇ ਹੀ ਖੜਿਆ ਜੀ ਸਾਰੇ ਸ਼ਹਿਰੀ ਦੇ ਹੀ ਸਾਰੇ ਸ਼ਹਿਰੀ ਦੇ ਹਾਂ ਜੀ ਇੰਕਾ ਕੱਟ ਕਰਨ ਨਾਲ ਕੋਈ ਉਹ ਨਹੀਂ ਹੈ ਸਰ ਤੁਸੀਂ ਥਾਣੇ ਆਓ ਹਾਂ ਜੀ ਚਲਦੇ ਥਾਣੇ ਚੋਣ ਲਖਾਓ ਆਪਾਂ ਪੜਨ ਦੀ ਕਾਰਵਾਈ ਕਰੀਏ ਮੁੰਡਾ ਪੇਸ਼ ਤੁਸੀਂ ਕਰੋ ਮੁੰਡੇ ਜੀ ਇੱਕ ਮਿੰਟ ਮੇਰੀ ਗੱਲ ਸੁਣੋ ਕਿੰਨੇ ਮਿੰਟ ਹੋਏ ਲੈ ਮੈਨੂੰ ਆਏ ਨੂੰ ਇੱਥੇ ਹਾਂਜੀ ਇੱਥੇ ਕੱਦ ਦੇ ਖੜੇ ਆਂ ਵੀਰ ਜੀ ਸਾਢੇ 6 ਮਿੰਟ ਮੇਰੀ ਗੱਲ ਸੁਣੋ ਫੜ ਗਲਤ ਨਹੀਂ ਹੁੰਦਾ ਥਾਣੇ ਗਾਰੇ ਵਾਸਤੇ ਖੁਲਾਏ ਹੋਏ ਨੇ ਆਪਾਂ ਅਸੀਂ ਥਾਣੇ ਵੀ ਗਏ ਸੀ ਇੱਥੇ ਗਏ ਮੈਂ ਥਾਣੇ ਆਇਆ ਹੁਣ ਉਹ ਬੈਠੇ ਸੀ ਅਫਸਰ ਉਹ ਕਹਿੰਦੇ ਆ ਰਹੀਂ ਜੀ ਫੋਨ ਕੀਤਾ ਮੈਂ ਥਾਣੇ ਆਇਆ ਦੁਬਾਰੂ ਭੇਜਿਆ ਜੀ ਜਿਹੜੇ ਖੜੇ ਸੀ ਮੈਨੂੰ ਮਿਲੇ ਉਹ ਤੁਸੀ ਕਹਿੰਦੇ ਅਸੀਂ ਨਹੀਂ ਜਾਂਦੇ ਹੈਗੇ ਅਸੀਂ ਤੁਸੀ ਐਦਾਂ ਨਹੀਂ ਐਦਾਂ ਮਾਹੌਲ ਨਹੀਂ ਖਰਾਬ ਕਰੀਂ ਸਰ ਜੀ ਸਰ ਇੱਕ ਮਿੰਟ ਸਾਡੀ ਬੇਨਤੀ ਸੁਣੋਗੇ ਸਰ ਅਸੀਂ ਸਾਨੂੰ ਦੋ ਦੋ ਢਾਈ ਘਟੋਕੇ ਤੇ ਚੜੇ ਨੂੰ ਜੀ ਕੋਈ ਨਹੀਂ ਕੋਈ ਬੰਦਾ ਨਹੀਂ ਆਇਆ ਮੇਰੀ ਪਲੀਜ਼ ਪਾਈਸਾ ਪਾਜੀ ਮੈਂ ਕਾਲ ਸੁਣੇ ਮੈਂ ਤਾਂ ਗੱਲ ਮੈਨੂੰ ਤਾਂ ਗੱਲ ਕਰ ਇਹ ਕੰਪਲੀਟ ਕਰੋਗੇ ਤਾਂ ਹੀ ਸਰਦ ਨਹੀਂ ਪਤਾ ਮੈਨੂੰ ਮੈਂ ਨਾਮ ਮੋਹਿਤ ਹੈ ਮੈਂ ਆਮਾਦੀ ਪਾਰਟੀ ਦਾ ਬਲੌਕ ਪ੍ਰਧਾਨ ਹਾਂ ਪਟਿਆਲਾ ਦਾ ਇਹ ਜਿੱਥੇ ਇਹ ਘਟਨਾ ਹੋਈ ਹੈ 23 ਨੰਬਰ ਵਾਰਡ ਹੈ ਜੀ ਸਰ ਇਹ ਦੁਕਾਨ ਕਾਫੀ ਪੁਰਾਣੀ ਹੈ ਜਾਣਦੇ ਹੋ ਇਹਨਾਂ ਨੂੰ ਬਰਤੀ ਕਲੈਕਸ਼ਨ ਨਾਮ ਸੁਣਿਆ ਮੈਂ ਮੈਂ ਜਾਣਦਾ ਨਹੀਂ ਮੈਂ ਤਾਂ ਪੁੱਛਿਆ ਕਿ ਜਰਾਤੀਆਂ ਨੂੰ ਵੀ ਕੌਣ ਕਰਕੇ ਦੱਸੋ ਉਹ ਕਹਿੰਦਾ ਜੀ ਮੇਰਾ ਨੌਕਰ ਹੈ ਜਿਹੜੇ ਇੱਥੇ ਗੁਜਰਾਤੀ ਹੈਗੇ ਆ ਉਹਨਾਂ ਦਾ ਨੌਕਰ ਹੈ ਆਇਡੈਂਟੀਫਾਈ ਕਰਨਗੇ ਅੱਜ ਐਸ ਐਚ ਓ ਸਾਹਿਬ ਆ ਕੇ ਗਏ ਆ ਪੁਲਿਸ ਦੀ ਪੂਰੀ ਟੀਮ ਆ ਕੇ ਪਤਾ ਨਹੀਂ ਕਹਿੰਦੇ ਕੋਈ ਉਹਨੇ ਅਸ਼ਲੀਲ ਹਰਕਤ ਕਰੀਏ ਕੁੜੀ ਨਾਲ ਜੋ ਵੀ ਬੱਚਿਆਂ ਨਾਲ ਅਸੀਂ ਨਾਲ ਆ 3 ਸਭ ਦੀਆਂ ਸਾਂਝੀਆਂ ਨੇ ਹਨਾ ਜਿਹੜਾ ਗਲਤ ਕਰੇਗਾ ਉੱਤੇ ਬੰਦੀ ਪੂਰੀ ਮੈਕ ਕਾਰਵਾਈ ਕਰਾਵਾਂਗਾ ਜੀ ਨਹੀਂ ਇੱਥੇ ਨਹੀਂ ਕਦੀ ਦੇਖੀ ਨਹੀਂ ਮੈਂ ਤਾਂ ਕਦੀ ਸੁਣੀ ਨਹੀਂ ਮਾਰਕੀਟ ਵੱਲੋਂ ਮੈਨੂੰ ਤਾਂ ਕਿਸੇ ਨੇ ਕੁਝ ਕਿਹਾ ਨਹੀਂ ਮੈਂ ਤਾਂ ਨੰਗ ਰਿਆ ਜਿਹਾ ਤੇ ਮੈਂ ਦੇਖਿਆ ਵੇ ਇੱਥੇ ਭੀੜ ਹੋਈ ਹੋਈ ਹੈ ਮੈਂ ਇਹਨਾਂ ਨੂੰ ਪੁੱਛਿਆ ਵੀ ਐਵੇਂ ਕਰਕੇ ਗੱਲ ਹੋਈ ਹੈ ਜਿਹਦੀ ਵੀ ਧੀ ਆ ਉਹ ਸਾਡੀ ਧੀ ਹੈ ਆਮ ਆਦਮੀ ਪਾਰਟੀ ਨਾਲ ਖੜੀ ਹੈ ਬੰਦੀ ਕਾਰਵਾਈ ਕਰਾਵਾਂਗੇ ਜੀ ਜੋ ਵੀ ਅੱਤ ਸਾਹਮਣੇ ਆਣਗੇ ਉਹ ਐਸਐਚਓ ਸਾਹਿਬ ਡਿਊਟੀ ਦੇ ਲੱਗਣਗੇ ਐਸਐਚਓ ਸਾਹਿਬ ਨੂੰ ਕਹਿਤਾ ਆਪਣੇ ਸਰਾਉ ਸਾਹਿਬ ਆਏ ਆ ਅਰਧਾ ਸਟ੍ਰੀਟ ਤੋਂ ਉਹਨਾਂ ਨੂੰ ਕਹਿਤਾ ਮੈਨੇ ਮੇਰੇ ਨਾਲ ਫੋਨ ਤੇ ਗੱਲ ਹੋ ਗਈ ਹੈਗੀ ਠੀਕ ਹੈ ਨਾ ਜੀ ਬਿਲਕੁਲ ਖੜਾਂਗੇ ਜੀ ਬਿਲਕੁਲ ਮੇਰਾ ਵਿਜੇ ਸ਼ਰਮਾ ਕਿਹੜੀ ਜਗ੍ਹਾ ਤੇ ਖੜਿਆ ਹਾਂ ਅਸੀਂ ਗੁਰਨਾਨ ਨਗਰ ਖੜੇ ਹਾਂ ਇੱਥੇ ਬੇਟੀ ਕੱਪੜੇ ਲੈਣ ਆਈ ਸੀਗੀ ਤੇ ਆ ਬੰਟੀ ਕਲੈਕਸ਼ਨ ਤੋਂ ਤੇ ਉਸ ਤੋਂ ਬਾਅਦ ਮੇਰੀ ਵਾਈਫ ਨੇ ਸਾਰਾ ਦੱਸਿਆ ਕਿ ਮੈਂ ਗਿਆ ਹੋਇਆ ਸੀਗਾ ਆਪਣਾ ਸਮਾਨ ਲੈਣ ਉਹਨੇ ਦੱਸਿਆ ਕਿ ਬੇਟੀ ਨਾਲ ਐ ਹੋਇਆ ਮੈਂ ਇੱਥੇ ਪਰ ਆਇਆ ਮੈਂ ਇਸ ਮਾਲਕ ਨੂੰ ਗਿਆ ਇਹਨਾ ਕੀ ਨਾਮ ਹੈ ਇਹਦਾ ਬੰਟੀ ਮੰਡੀ ਕਲੈਕਸ਼ਨ ਇਹਨੇ ਮੈਂ ਪੁੱਛਿਆ ਮੈਂ ਕਿਹਾ ਮੁੰਡਾ ਕਹਾ ਹੈ ਉਹ ਕਹਿੰਦਾ ਮੈਨੂੰ ਨਹੀਂ ਪਤਾ ਮੈਂ ਪੰਜ ਮਿੰਟਾਂ ਬੁਲਾ ਰਿਹਾ ਸਾਢੇ 6 ਵਜੇ ਤੋਂ ਲੈ ਕੇ ਹੁਣ ਤੱਕ ਆ ਟਾਈਮ ਆ ਚੁੱਕਾ ਮੈਂ ਨਹੀਂ ਪਬਲਿਕ ਦੇ ਸਾਹਮਣੇ ਬੋਲ ਵੀ ਸਕਦਾ ਉਹਨੇ ਕਿਹੜੀ ਹਰਕਤ ਕੀਤੀ ਹੈ ਮੇਰੀ ਕੁੜੀ ਦੇ ਨਾਲ ਮੈਂ ਬਰਦਾਸ਼ਤ ਨਹੀਂ ਕਰੂੰਗਾ ਮੈਂ ਬਾਈ ਨੇਮ ਪਰਚਾ ਛੱਡੂੰਗਾ ਇਸ ਦੇ ਉੱਪਰ ਔਰ ਮੈਨੂੰ ਬੰਦੀ ਕਾਰਵਾਈ ਚਾਹੀਦੀ ਹੈ ਐਫ ਆਈ ਆਰ ਮੈਂ ਕਰਵਾਣੀ ਕਰਵਾਣੀ ਹੈ ਹਰ ਬਾਰ ਇਹ ਕਹ ਰਹੇ ਮੇਰਾ ਮੁੰਡਾ ਛੋਟਾ ਹੈ ਮੇਰਾ ਮੁੰਡਾ ਛੋਟਾ ਹੈ ਐ ਕਰਕੇ 15 ਮਿੰਟ 10 ਮਿੰਟ 15 ਮਿੰਟ 10 ਮਿੰਟ ਕਰ ਕਰ ਕੇ ਇਹਨਾਂ ਨੇ ਇੱਥੇ ਤੱਕ ਹਾਲ ਪਚਾ ਦਿੱਤਾ ਆਹ ਦੇਖ ਲੋ ਪੂਰਾ ਬਾਜ਼ਾਰ ਤੁਸੀਂ ਪਿੱਛੇ ਤੱਕ ਦਿਖਾ ਦਿਓ ਸਾਰਾ ਮੇਰੇ ਨਾਲ ਖੜਿਆ ਕਿੰਨੇ ਮੁੰਡੇ ਸੀ ਦੁਕਾਨ ਦੇ ਜਦੋਂ ਤੁਸੀਂ ਪੁੱਛੇ ਉੱਪਰ ਇੱਕੇ ਸੀਗਾ ਉਹ ਕਹਿੰਦਾ ਕਿ ਮੇਰਾ ਉਹਨੇ ਵਾਤ ਉਸ ਨੂੰ ਗੈਬ ਕਰ ਦਿੱਤਾ ਹੈ ਅਸੀਂ ਉੱਪਰ ਤੱਕ ਜਾ ਕੇ ਦੇਖਿਆ ਹੈ ਅਸੀਂ ਚਾਰ ਮੁੰਡੇ ਨੇ ਉੱਪਰ ਤੱਕ ਜਾ ਕੇ ਦੇਖਿਆ ਹੈ ਉੱਪਰ ਕੋਈ ਵੀ ਨਹੀਂ ਸੀਗਾ ਦੁਕਾਨ ਦਾ ਨੌਕਰ ਬਲ ਹੋਰ ਕਿ ਦੁਕਾਨ ਦਾ ਨੌਕਰ ਹੈ ਜੀ ਔਰ ਮਕਾਨ ਆਪਣਾ ਦੁਕਾਨ ਦਾ ਜਿਹੜਾ ਮਾਲਕ ਹੈ ਉਹ ਵੀ ਨਾਲ ਮਿਲਿਆ ਹੋਇਆ ਇਹ ਪਤਾ ਨਹੀਂ ਉਹ ਕਹਿੰਦਾ ਛੋਟਾ ਹੈ ਮੈਂ ਕਦੇ ਦੇਖਿਆ ਨਹੀਂ ਸੀਗਾ ਉਹ ਕਹਿੰਦਾ ਛੋਟਾ ਹੈ 14 15 16 ਜਿੰਨੇ ਸਾਲ ਗਏ ਮੈਨੂੰ ਨਹੀਂ ਪਤਾ ਪਰ ਉਸ ਨੂੰ ਘਟ-ਘਟੇ ਤਾਂ ਤਮੀਜ਼ ਹੋਣੀ ਚਾਹੀਦੀ ਕਿ ਕਿਸੇ ਦੀ ਧੀਆਂ ਪੈਣਾ ਨਾਲ ਕੀ ਕਰਨਾ ਇਕੱਲੀ ਆਈ ਸੀ ਬੇਟੀ ਦੁਕਾਨ ਦੇ ਉੱਪਰ ਛੋਟੀ ਬੇਟੀ ਨਾਲ ਆਈ ਸੀਗੀ ਹਾਂਜੀ ਇੱਕ ਛੋਟੀ ਹੈ 12 ਸਾਲ ਦੀ ਹੈ 18 ਸਾਲ ਦੀ 18 ਸਾਲ ਵਾਲੀ ਨਾਲ ਇਹ ਹਰਕਤ ਹੋਈ ਹੈ ਠੀਕ ਹੈ ਸਰ ਪ੍ਰਸ਼ਾਸਨ ਆਇਆ ਕਿ ਪ੍ਰਸ਼ਾਸਨ ਐਸਐਸਓ ਸਾਹਿਬ ਆਏ ਹਨ ਉਹਨੇ ਕਿਹਾ ਤੁਸੀਂ ਥਾਣੇ ਆ ਜਾਓ ਅਸੀਂ ਬੰਦੀ ਕਾਰਵਾਈ ਕਰ ਲੈਨੇ ਸਾਨੂੰ ਤਾਂ ਐਫਆਰ ਚਾਹੀਦੀ ਹੈ ਸਾਨੂੰ ਉਹ ਮੁੰਡਾ ਚਾਹੀਦਾ ਜੀ ਅਸੀਂ ਬੰਦੀ ਕਾਰਵਾਈ ਚਾ ਰਹੇ ਹਾਂ ਸਾਰਾ ਇਹ ਇੱਕ ਇਨਸਾਨੀਅਤ ਦੇ ਨਾਤੇ ਆਇਆ ਹੈ ਇਹ ਸਾਰੇ ਮੇਰੇ ਨਾਲ ਖੜੇ ਹੈ ਇਹ ਸਾਥ ਸੰਗਤ ਜਿੰਨੀ ਵੀ ਆਈ ਹੈ ਮੇਰੇ ਨਾਲ ਖੜੀ ਹੈ ਉਹ ਕਹਿੰਦੇ ਕਿ ਜਿੱਥੇ ਤੱਕ ਤੂੰ ਕਰੇਗਾ ਤੇ ਰਾਤ ਨੂੰ ਇਆਂ ਖੜਨਾ ਤਾਂ ਰਾਤ ਨੂੰ ਹੀ ਇਆਂ ਖੜਾ ਹੈ ਸਾਰੇ ਭਾਈ ਭੈਣਾਂ ਨੇ ਮੇਰਾ ਸਾਥ ਦਿੱਤਾ ਮੰਗ ਕੀ ਆਪਣੀ ਮੰਗ ਆਪਣੀ ਹੈ ਕਿ ਬਾਈ ਨੇ ਮੈ ਐਫ ਆਈ ਆਰ ਚਾਹੀਦੀ ਆ ਆਪਾਂ ਨੂੰ ਚਾਹੇ ਛੋਟਾ ਜਿਹਾ ਬੜਾ ਕੱਲ ਨੂੰ ਬੰਦੀ ਕਾਰਵਾਈ ਦੇ ਅੰਦਰ ਉਸ ਨੂੰ ਇਹ ਤਾਂ ਬਚਲੇਗੀ ਕੱਲ ਨੂੰ ਮੈਂ ਕਿਸੇ ਧੀ ਪਣ ਦੇ ਨਾਲ ਕੀ ਕਰਨਾ ਬਸ ਇਹ ਨਾਲ ਗੱਲ ਹੋਈ ਆ ਉਹਨੇ ਕਿ ਮੁੰਡਾ ਜਾਣਦਾ ਸੀ ਪਹਿਲਾਂ ਕੋਈ ਦਿੱਕਤ ਕੋਈ ਦਿੱਕਤ ਨਹੀਂ ਕੋਈ ਪਹਿਚਾਣਦਾ ਨਹੀਂ ਕੁਝ ਨਹੀਂ ਆ ਯਹਾਂ ਪਰ ਇੱਕ ਦੋ ਵਾਰ ਪਹਿਲੇ ਵੀ ਲੈ ਕੇ ਗਈ ਆ ਕਪੜਾ ਲੇਕਿਨ ਐਨਾ ਹੈ ਕਰੇ ਹਰ ਕਰ ਨਹੀਂ ਹੋਈ ਸੀਗੀ ਹੁਣ ਅਸੀਂ ਇਹਨਾਂ ਬੰਦੀ ਕਾਰਵਾਈ ਚਾਹੀਦੀ ਆ ਜੀ ਭਾਜੀ ਇਹਨਾਂ ਨੇ ਇਹ ਗੱਲ ਵੀ ਬੋਲਤੀ ਸੀਗੀ ਵੀ ਉਹ ਮੁੰਡੇ ਨੂੰ ਪੇਸ਼ ਕਰ ਦਿਓ 2.5 ਘੰਟੇ ਹੋ ਗਏ ਇਸ ਗੱਲ ਨੂੰ ਉਹ ਮੁੰਡੇ ਨੂੰ ਪੇਸ਼ ਕਰੋ ਸਿਰਫ ਬੱਚੀ ਦਾ ਵਾਜ 73 ਮਰਵਾਣੇ ਕੋਈ ਮੁੰਡਾ ਹੱਥ ਨਹੀਂ ਲਾਊਗਾ ਪਰ ਉਹਨਾਂ ਨੇ ਤਾਂ ਵੀ ਨਹੀਂ ਬੰਦਾ ਪੇਸ਼ ਕੀਤਾ ਇਹ ਗੁਜਰਾਤੀ ਮੱਲੇ ਦੇ ਨੇ ਗੁਜਰਾਤੀ ਆ ਦਾ ਇਹੀ ਮੁੰਡਾ ਹੈ ਜਿਹੜਾ ਉਹਨਾਂ ਦੇ ਆਪਣੀ ਬਲਾਤਰੀ ਦੇ ਮੁੰਡਾ ਉਹਨਾਂ ਨੇ ਹੀ ਗਾਇਬ ਕੀਤਾ ਹੈ 22 ਘੰਟੇ ਹੋ ਗਏ ਪਿੱਛੇ 250 ਬੰਦਾ ਸਾਰੇ ਇਨਸਾਨੀਅਤ ਕਰਕੇ ਨਾਲ ਖੜੇ ਪਿਆ ਸਾਰੇ ਇਹਦੇ ਲਈ ਖੜੇ ਆਪਾਂ ਜੀ ਮੇਰਾ ਨਾਮ ਐ ਐਸੇ ਬਲਜਿੰਦਰ ਸਿੰਘ ਆ ਜੀ ਕਾਣਾ ਅਡਮਿਨਿਸਟ੍ਰੇਟ ਜੀ ਅੱਛਾ ਜੀ ਤਾਂ ਹੋਇਆ ਕੀ ਆ ਇਹ ਮੌਕੇ ਤੇ ਪਹੁੰਚਿਆ ਜੀ ਹੁਣ ਜੋ ਵੀ ਬੋਲਣਗੇ ਜੋ ਦੱਸਣਗੇ ਉਹਦੇ ਨਾਲ ਕਾਰਵਾਈ ਕਰਦਾਂਗੇ ਜੀ ਸਹੀ ਰਾਸ਼ੀ ਕੀਤਾ ਪਿਆ ਰੋਡ ਜਾਮ ਕੀਤਾ ਪਿਆ ਨਹੀਂ ਰੋਡ ਕਰਵਾਤਾ ਜੀ ਪਬਲਿਕ ਆਸੀ ਬਸੇ ਸਾਈਡ ਤੇ ਕਰਾਤੀ ਉਹ ਨਟਾਣੇ ਜਾ ਰਹੇ ਜੀ ਪਹੁੰਚ ਰਿਹਾ ਪੈਰ ਲਖਾ ਰਹੇ ਜੀ ਠੀਕ ਹੈ ਹੁਣ ਤਾਂ ਮਾਮਲਾ ਕੀ ਸਮਝਿਆ ਕਿ ਰਾਸ਼ੀ ਕਿਉਂ ਸੀ ਉਹ ਦੱਸ ਰਿਹਾ ਜੀ ਵੀ ਕਹਿੰਦੇ ਕੋਈ ਬੀਟਿੰਗ ਨਾਲ ਛੇੜਖਾਨੀ ਹੋਈ ਆ ਅਜੇ ਜੀ ਵੈਰੀਫਾਈ ਕਰਦੇ ਆਂ ਜੱਟ ਕਿਸ ਜਗ੍ਹਾ ਦੇ ਉੱਪਰ ਹੋਈ ਆ ਕਿਸੇ ਦੁਕਾਨ ਤੇ ਕਹਿੰਦੇ ਜੀ ਉੱਪਰ ਕਪੜਾ ਦੀ ਕੀ ਨਾਮ ਆ ਦੁਕਾਨ ਦਾ ਜੀ ਕਹਾਂ ਤੋਂ ਪਤਾ ਕਰਦੇ ਜੀ ਚਾਬੀ ਮੇਰੇ ਕੋਲ ਆ ਦੁਕਾਨ ਤਾਂ ਬੰਦ ਪਈ ਜੇ ਇਸ ਟਾਈਮ ਅੱਛਾ ਹੁਣ ਇਹ ਅੰਦਰ ਜਿੰਨਾ ਉਹ ਛੇੜਖਾਨੀ ਕੀਤੀ ਉਹ ਹੈਗੇ ਆ ਪ੍ਰਾਰਥ ਅਜੇ ਟਾਈਮ ਇਹਨਾਂ ਨੂੰ ਕੀ ਅਸਬਸ਼ਨ ਦਵਾਇਆ ਉਸਨੂੰ ਇਹਨਾਂ ਨੂੰ ਆਪਣੇ ਨਾਲ ਲੈ ਕੇ ਚੱਲਿਆ ਜੀ ਬਿਆਨ ਲਿਖਾਓ ਆਪਣਾ ਜੋ ਵੀ ਵਾਰ ਵਧਣ ਦੀ ਕਾਰਵਾਈ ਕਰਦਾਂਗੇ ਜੀ ਜੀ ਸੜਕ ਜਾਮ ਕੀਤੀ ਸੀ ਸੁਲਵਾਸ ਹਾਂ ਉਹ ਰਸਤਾ ਕਲੀਅਰ ਹੋ ਗਿਆ ਜੀ